ਆਪਜੀ ਕੋਲ ਜੋ ਹੁਕਮਨਾਮਾ ਸਾਹਿਬ ਨੇ ਜੋ ਮਹਾਰਾਜਾ ਰਣਜੀਤ ਸਿੰਘ ਨੇ ਸਮੇਤ ਦੋ ਚਿੱਠੀ ਪੱਤਰ ਨੇ ਹਨ ਉਹਨਾਂ ਚੋਂ ਕਿਸੇ ਇੱਕ ਦੇ ਬਾਰੇ ਸਾਨੂੰ ਦੱਸ ਦੇ ਕਿ ਉਹਨਾਂ ਅੰਦਰ ਕੀ ਦਰਜ ਹੈ ਕੀ ਲਿਖਿਆ ਗਿਆ ਉਹਨਾਂ ਅੰਦਰ ਐ ਉਹ ਪੁਰਾਤਨ ਲਿਖਤ ਹੈ ਜਿਸ ਦੇ ਵਿੱਚ ਬਚਨ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀ ਤੇ ਇਸ ਦੇ ਵਿੱਚ ਇਹ ਉਸ ਸਮੇਂ ਜ਼ਾਰੀ ਹੋਇਆ ਸੀ ਹੁਕਮਨਾਮਾ ਜਦੋਂ ਮਸੰਦਾ ਦਾ ਬਾਈਕਾਟ ਹੋ ਗਿਆ ਸੀ ਖਾਲਸਾ ਪੰਥ ਦੀ ਸਥਾਪਨਾ ਦਾ ਵਾਰ ਗੁਰੂ ਸਾਹਿਬ ਨੇ ਤੇ ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਜਿਹੜੇ ਸਿੱਖ ਧਰਮ ਦੇ ਕੁਝ ਵੱਡੇ ਪ੍ਰਚਾਰਕ ਜਾਂ ਮੋਢੀ ਪਰਿਵਾਰ ਸੀ ਗੁਰੂ ਸਾਹਿਬ ਨੇ ਉਹਨਾਂ ਪਰਿਵਾਰਾਂ ਨੂੰ ਹੁਕਮਨਾਮੇ ਜਾਰੀ ਕਰ ਦਿੱਤੇ ਸਨ ਵੀ ਮਸੰਦ ਮੀਣੇ ਮਸੰਦਾਂ ਦੇ ਨਾਲ ਮਿਲਣਾ ਨਹੀਂ ਮੈਂ ਅੱਲਾ ਨਹੀਂ ਹਾਂਜੀ ਉਹਨਾਂ ਹੁਕਮਨਾਮਿਆਂ ਜੋ ਇੱਕ ਹੁਕਮਨਾਮਾ ਸਾਡੇ ਵਡੇਰਿਆਂ ਨੂੰ ਗਿਆ ਸੀ ਜਿਸ ਦੇ ਵਿੱਚ ਗੁਰੂ ਸਾਹਿਬ ਦੇ ਲਿਖਾਰੀ ਨੇ ਅੱਗੇ ਲਿਖਿਆ ਸੀ ਸਤਿਗੁਰ ਜੀਓ ਸ੍ਰੀ ਗੁਰੂ ਜੀ ਕੀ ਆਗਿਆ ਹੈ ਭਾਈ ਧਰਮਚੰਦ ਛਿਬਰ ਗੁਰੂ ਰੱਖੇਗਾ ਗੁਰੂ ਗੁਰੂ ਜਪਨਾ ਜਨਮ ਸਵਰੇਗਾ ਸਰਬਤ ਸੰਗਤ ਮੇਰਾ ਖਾਲਸਾ ਹੈ ਸੰਗਤ ਨੂੰ ਮੇਰਾ ਹੁਕਮ ਹੈ ਹੁਕਮ ਦੇਖਦੇ ਆ ਹਥਿਆਰ ਬੰਨ ਕੇ ਹਜ਼ੂਰ ਆਉਣਾ ਜੋ ਸਿਖਾਵੇਗਾ ਸੋ ਨਿਹਾਲ ਹੋਗ ਮੇਰੀ ਖੁਸ਼ੀ ਹੈ ਸੰਗਤ ਇੱਕ ਤੋਲਾ ਸੋਨਾ ਫਰਮਾਇਸ਼ ਹੈ ਹੁੰਡੀ ਕਰਵਾ ਦੇਣੀ ਜੋ ਸਿਖ ਲੋਚ ਕੇ ਦੇਗਾ ਤਿਸ ਦੇ ਕੰਮ ਗੁਰੂ ਕਰੇਗਾ ਰਜ਼ਕ ਵਧੇਗਾ ਮਸੰਦ ਔਰ ਮਸੰਦੀਏ ਨਾਲ ਮਿਲਣਾ ਨਹੀਂ ਹੋਰ ਕੋਈ ਆਵੇ ਸੋ ਮੇਲ ਲੈਣਾ ਦਿੱਕਤ ਕਿਸੇ ਨਾਲ ਨਾ ਹੀ ਕਰਨਾ ਸਭਨਾ ਆਪਸ ਵਿੱਚ ਪਿਆਰ ਰੱਖਣਾ ਗੁਰੂ ਮਨੋਰਥ ਪੂਰੇ ਕਰੇਗਾ ਨਿਹਾਲ ਹੋਏ ਸੰਮਤ 1758 ਫਾਗੋ 10 ਦਸਵੀਂ ਤੇ ਸਦਰਾਂ 11 ਸੰਨ ਇਸ ਹੁਕਮਨਾਮਾ ਸਾਹਿਬ ਦਾ